ਡਿਸਟ੍ਰਿਕਟ ਮੋਗੇ ਦੀ ਟੀਮ ਹੈ, ਇੱਕ ਬੰਨੇ ਡਿਸਟ੍ਰਿਕਟ ਸੰਗਰੂਰ ਦੀ ਟੀਮ ਹੈ। ਇਧਰੋਂ ਪਾਲਾ ਕਬੱਡੀ ਪਾਉਂਦਾ ਔਰ ਫਿਰ ਹੱਥ ਜੋੜੀ ਕੱਦੀ ਸਹਿਣੇ ਵਾਲੇ ਨੇ ਹੋਈ ਹੈ, ਪੁਆਇੰਟ ਕਾਮਨ ਕੀਤਾ ਪਾਲੇ ਦੀਨੇ ਵਾਲੇ ਨੇ। ਇਧਰੋਂ ਕੀਤੀ ਆ ਧਰਤੀ ਮਾਂ ਨੂੰ ਨਮਸਕਾਰ, ਕੁਲਦੀਪ ਸਹਿਣੇ ਵਾਲਾ ਕਬੱਡੀ ਪਾਉਂਦਾ, ਉੱਚਾ ਲੰਮਾ ਗੱਭਰੂ। ਇਧਰ ਇੱਕ ਕੰਨੀ ਤੇ ਵਜ਼ੀਰਾ ਫੌਜੀ ਤੇ ਦੀਪੂ ਖੜੇ ਹੋਇਆ। ਆਓ ਫਿਰ ਫੌਜੀ ਨਾਲ ਹੱਥ ਜੋੜੀ ਹੋਈ ਹੈ, ਬੜਾ ਤੇਜ਼ ਤਰਾਕ ਜਾਫੀ ਹੈ। ਕਹਿੰਦਾ ਕੋਟ ਸਾਪੇ ਦਾ ਫੌਜੀ ਚੂੜ ਚੱਕ ਦਾ ਪੱਪੂ ਜ਼ੋਰ ਵਿਖਾਉਂਦਾ ਡੌਲੇ ਦਾ। ਇੱਕ ਫੌਜੀ ਕੋਟ ਸਾਪੇ ਵਾਲਾ ਹੋਇਆ, ਇੱਕ ਸਰਜੀਤ ਫੌਜੀ ਰੌਂਦੇ ਦੀ ਧਰਤੀ ਨੇ ਪੈਦਾ ਕੀਤਾ। ਇਧਰ ਫਿਰ ਰੈਫਰੀ ਸਾਹਿਬ ਨੇ ਕਹਿੰਦੇ ਕਿ ਪੁਆਇੰਟ ਪਾਲੇ ਦੀਨੇ ਵਾਲੇ ਦਾ। ਇਧਰੋਂ ਕੁਲਦੀਪ ਕਬੱਡੀ ਪਾਉਂਦਾ, ਸਹਿਣੇ ਬੰਨਿਓ ਕਾਲੀ ਪੱਟੀ ਦੇ ਵਿੱਚ ਕੁਲਦੀਪ ਦੀ ਕਬੱਡੀ ਪੈਂਦੀ ਹੈ। ਕਹਿੰਦਾ ਉੱਚਾ ਲੰਮਾ ਗੱਭਰੂ ਤੇ ਉੱਚੀ ਉਹਦੀ ਹੇਕ, ਫੜੀ ਨੀ ਮੈਂ ਪੂਣੀ ਆ ਮੈਂ ਚੋਬਰੇ ਆਵਾਂ ਵੇਖ। ਔਰ ਫਿਰ ਸਿੱਖੀ ਸਰੂਪ ਦੇ ਵਿੱਚ ਗੋਪੀ ਧੂੜ ਕੋਟਕੇ ਦੀ ਤਰ੍ਹਾਂ ਟੁੱਟ ਕੇ ਲੱਗ ਗਿਆ ਬਿਲਕੁਲ ਹੰਦਿਆਂ ਦੇ ਨੇੜੇ ਆ ਕੇ। ਇੱਕ ਸਿੱਖੀ ਸਰੂਪ ਦੇ ਵਿੱਚ ਨਿਹਾਲ ਸਿੰਘ ਦੇ ਲਾਗੇ ਪਿੰਡ ਧੂੜਕੋਟ ਪੈਂਦਾ, ਉੱਥੋਂ ਦੀ ਧਰਤੀ ਨੇ ਗੱਭਰੂ ਗੋਪੀ ਧੂੜਕੋਟ ਹੀ ਪੈਦਾ ਕੀਤਾ, ਜੋ ਕਿ ਬੜੀ ਰੇਡਰਾਂ ਦੇ ਵਿੱਚ ਨੱਕ ਦੇ ਵਿੱਚ ਦਮ ਲਿਆ ਆਉਂਦਾ।
ਇੱਕ ਮਿੰਟ ਬਲਜਿੰਦਰ। ਓਪਨ ਦੇ ਖਿਡਾਰੀਆਂ ਨੂੰ ਬੇਨਤੀ ਹੈ, ਓਪਨ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਐਂਟਰੀ ਕਾਊਂਟਰ ਦੇ ਕੋਲ ਇੱਕ ਖਿਡਾਰੀ ਆ ਕੇ ਤਾਈਆਂ ਵਾਲੀਆਂ ਤੇ ਓਪਨ ਟੀਮਾਂ ਦੇ ਇੱਕ ਇੱਕ ਖਿਡਾਰੀ ਐਂਟਰੀ ਕਾਊਂਟਰ ਤੇ ਪਹੁੰਚਣ।
ਆਓ ਫਿਰ ਫੌਜੀ ਨੇ ਹੱਥ ਜੋੜੀ ਹੋਈ ਹੈ, ਕਹਿੰਦੀ ਨੀ ਮੇਰਾ ਖਾਲਸਾ ਨੱਚਣ ਨਾ ਦੇਵੇ, ਮੈਂ ਨੱਚਣਾ ਬਥੇਰਾ ਜਾਣਦੀ। ਆਓ ਫਿਰ ਦੀਨੇ ਵਾਲੇ ਫੌਜੀ ਨੇ ਹੱਥ ਜੋੜੀ ਹੋਈ ਹੈ, ਇਧਰੋਂ ਪਾਲਾ ਕਬੱਡੀ ਪਾਉਂਦਾ। ਹਾੜੀ ਵੜਦੀ ਮਰੱਬਿਆਂ ਵਾਲੀ ਟਿੱਪ ਟਿੱਪ ਚੌਵੇਂ ਮੁਰਗਾ ਕਾਲੀ ਪੱਟੀ ਦੇ ਵਿੱਚ ਨਸ਼ਿਆਂ ਤੋਂ ਰਹਿਤ ਤੇ ਜਵਾਨੀ ਦੇ ਵਿੱਚ ਗੱਲ ਪਾਲਾ ਦੀਨੇ ਵਾਲਾ ਕਰਦਾ, ਜਿਹੜਾ ਕਿ ਗਾਗੋ ਦੀਨੇ ਵਾਲੇ ਦਾ ਗਰਾਈ ਹੈ। ਅੱਜ ਕੱਲ ਅਮਰੀਕਾ ਦੀ ਧਰਤੀ ਤੇ ਜਾ ਵਸਿਆ ਗਾਗੋ ਦੀਨੇ ਵਾਲਾ। ਕਬੱਡੀ ਦੇ ਵਿੱਚ ਬੜੀ ਦੀਨੇ ਦਾ ਨਾਮ ਭਾਰਤ ਦੇ ਨਕਸ਼ੇ ਤੇ ਚਮਕਾ ਰੱਖਿਆ ਸੀ ਉੱਪਰ ਦੇ। ਹਰਜੀਤ ਦੇ ਨਜ਼ਦੀਕੀ ਦੋਸਤ ਹੋਣ ਦੇ ਨਾਲ ਦੂਜੀ ਰੇਡ ਮਾਰਦਾ ਹੁੰਦਾ ਸੀ ਗਾਗੋ ਦੀਨੇ ਵਾਲਾ। ਇੱਕ ਭੀਮਾ ਦੀਨੇ ਵਾਲਾ ਬੜੇ ਇੰਟਰਨੈਸ਼ਨਲ ਖਿਡਾਰੀ ਪੈਦਾ ਕੀਤੇ ਆ। ਇਧਰੋਂ ਕੁਲਦੀਪ ਔਰ ਫਿਰ ਵਜ਼ੀਰੇ ਦੀਨੇ ਵਾਲੇ ਨੇ ਹੱਥ ਜੋੜੀ ਹੋਈ ਹੈ, ਗਿੱਟਾ ਫੜਿਆ, ਜੱਦੋ ਜਹਿਦ ਜਾਰੀ ਹੈ, 30 ਸਕਿੰਟਾਂ ਦਾ ਸਮਾਂ ਤੇ ਪੁਆਇੰਟ ਵਜ਼ੀਰੇ ਦੀਨੇ ਵਾਲੇ ਨੇ ਆਪਣੀ ਟੀਮ ਦੇ ਲਈ ਇੱਕ ਅੰਕ ਦਾ ਹੋਰ ਵਾਧਾ ਕੀਤਾ।
ਹਾਂਜੀ, ਅਗਲੀਆਂ ਟੀਮਾਂ ਚੀਮਾ ਜੋਧਪੁਰ, ਇਹਨਾਂ ਦੀ ਜੇਤੂ ਟੀਮ ਢਿੱਲਾ ਮੌੜ ਫਾਈਨਲ ਚ। ਆਓ ਫਿਰ ਇੱਧਰ ਕੱਦੀ ਸਹਿਣੇ ਵਾਲੇ ਨਾਲ ਹੱਥ ਜੋੜੀ ਹੋਈ ਆ ਪੁਆਇੰਟ ਕੋਮਲ ਪਾਲਿਆ ਦੀਨੇ ਵਾਲੇ ਨੇ ਪੁਆਇੰਟ ਕੋਮਲ ਕਰਿਆ। ਇਧਰੋਂ ਕਾਲੀ ਪੱਟੀ ਦੇ ਵਿੱਚ ਕੁਲਦੀਪ ਸਹਿਣੇ ਵਾਲਾ ਕਬੱਡੀ ਪਾਉਂਦਾ। ਸੋ ਮੇਰੇ ਪੰਜਾਬੀ ਵੀਰੋ, ਇੱਕ ਕੁਲਦੀਪ ਬੱਧਨੀ ਦੀ ਧਰਤੀ ਨੇ ਪੈਦਾ ਕੀਤਾ, ਜੋ ਹਰਜੀਤ ਤਲਵਾਰ ਕਲੱਬ ਜਗਰਾਉਂ ਵੱਲੋਂ ਖੇਡਦਾ। ਕਬੱਡੀ ਦੇ ਵਿੱਚ ਚੀਕੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਕੁਲਦੀਪ ਬੱਧਨੀ ਨੂੰ। ਇਧਰ ਸਿੱਖ ਸਰਦਾਰ ਚੋਬਰ ਨਾਲ ਹੱਥ ਜੋੜੀ ਹੋਈ ਹੈ, ਬਿਲਕੁਲ ਹੰਦਿਆਂ ਦੇ ਨੇੜੇ ਆ ਕੇ ਤੇ ਕੁਲਦੀਪ ਆਪਣੇ ਪੇਕੇ ਪਿੰਡ ਪਰਤਿਆ। ਇਧਰੋਂ ਦੀਪੂ ਦੀਨੇ ਵਾਲਾ ਕਬੱਡੀ ਪਾਉਂਦਾ। ਇਧਰ ਚਾਰ ਵੀਰ ਖੜੇ ਆ, ਤਾਰੀ, ਬੂਟਾ, ਜੱਗੀ ਤੇ ਕੱਦੀ ਖੜੇ ਆ। ਚਾਰ ਵੀਰਾਂ ਦੀ ਚੈਨ ਲਾਈ ਹੋਈ ਹੈ। ਆਓ ਫਿਰ ਤਾਰੀ ਸਹਿਣੇ ਵਾਲੇ ਨੇ ਬਗਲ ਭਰੀ ਹੈ। ਮੁੰਡਾ ਹੱਥਾਂ ਚੋਂ ਨਿਕਲਦਾ ਜਾਂਦਾ, ਬੜਾ ਤੇਜ਼ ਤਰਾਕ ਹੈ। 30 ਸਕਿੰਟਾਂ ਦਾ ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ। ਔਰ ਫਿਰ ਦੀਪੂ ਸਹਿਣੇ ਵਾਲੇ ਨੂੰ ਗੁੱਟ ਫੜ ਜੱਫਾ ਮਾਰਿਆ ਤਾਰੀ ਸਹਿਣੇ ਵਾਲੇ ਨੇ। ਇਧਰੋਂ ਗੋਰਾ ਕਬੱਡੀ ਪਾਉਂਦਾ, ਸਹਿਣੇ ਬੰਨਿਓ ਗੋਰੇ ਦੀ ਕਬੱਡੀ ਪੈਂਦੀ ਹੈ। ਔਰ ਫਿਰ ਫੌਜੀ ਨਾਲ ਹੱਥ ਜੋੜੀ ਹੋਈ ਹੈ ਦੀਨੇ ਵਾਲੇ ਨਾਲ, ਗੁੱਟ ਫੜ ਕੈਂਚੀ ਮਾਰੀ ਹੈ। ਕਹਿੰਦਾ ਛੱਡ ਮੇਰੀ ਬਾਂਹ ਮਿੱਤਰਾ ਵੇ, ਮੇਰੀ ਕੱਢਣੀ ਪਈ ਫੁਲਕਾਰੀ। ਗੁੱਟ ਫੜ ਜੱਫਾ ਮਾਰਿਆ ਫੌਜੀ ਦੀਨੇ ਵਾਲੇ ਨੂੰ। ਇੱਕ ਜੱਦੋ ਜਹਿਦ ਜਾਰੀ ਹੈ, ਬਿਲਕੁਲ ਹੰਦਿਆਂ ਦੇ ਨੇੜੇ ਆ ਕੇ ਤੇ ਪੁਆਇੰਟ ਸਹਿਣੇ ਦੇ ਹਿੱਸੇ ਹੈ। ਇਧਰੋਂ ਪਾਲਾ ਕਬੱਡੀ ਪਾਉਂਦਾ, ਕਹਿੰਦਾ ਮਰ ਜਾਣੇ ਮਾਲ ਨੂੰ ਹਮੇਸ਼ਾ ਰਹੂ ਪੰਜਾਬੀ ਦਾ, ਆਖਰ ਇੱਕ ਦਿਨ ਰੰਗ ਲਿਆਊ ਲਹੂ ਪੰਜਾਬੀ ਦਾ, ਭਾਰਤ ਮਾਂ ਦੇ ਗਲ ਹੀਰਿਆਂ ਦਾ ਹਾਰ ਪੰਜਾਬੀ ਏ, ਯਾਰ ਪੰਜਾਬੀ ਏ, ਉਹ ਮੇਰਾ ਪਿਆਰ ਪੰਜਾਬੀ ਏ, ਯਾਰ ਪੰਜਾਬੀ ਏ, ਉਹ ਮੇਰਾ ਪਿਆਰ ਪੰਜਾਬੀ ਏ। ਮਾਂ ਖੇਡ ਕਬੱਡੀ ਦੇ ਨਾਲ ਪੰਜਾਬੀਆਂ ਦਾ ਪਿਆਰ ਹੈ, ਪੰਜਾਬੀ ਵਿਰਸੇ ਦੀ ਅਮੀਰ ਖੇਡ ਹੈ। ਇਧਰੋਂ ਕੁਲਦੀਪ ਸਹਿਣੇ ਵਾਲਾ ਕਬੱਡੀ ਪਾਉਂਦਾ। ਔਰ ਵਜੀਰਾ ਸਹਿਣੇ ਵਾਲਾ, ਜਿਹੜਾ ਕਿ ਕਹਿੰਦੇ ਗਾਗੋ ਦੀਨੇ ਵਾਲੇ ਦਾ ਭਤੀਜਾ ਹੈ ਚੋਬਰ। ਵਜੀਰਾ ਦੀਨੇ ਸਾਹਿਬ ਵਾਲੇ ਨੇ ਜੱਫੇ ਦੀ ਗੱਲ ਕਰੀ ਹੈ ਕੁਲਦੀਪ ਸਹਿਣੇ ਵਾਲੇ ਨੂੰ। ਔਰ ਫਿਰ ਹੰਦੇ ਬੜੀ ਦੂਰ ਨੇ, ਸਮੁੰਦਰ ਦੀਆਂ ਲਹਿਰਾਂ ਕਾਇਮ ਤੇ ਮੌਤ ਕਿਸੇ ਦਾ ਇੰਤਜ਼ਾਰ ਨਹੀਂ ਕਰਦੀਆਂ।
ਇਧਰੋਂ ਪਾਲਾ ਕਬੱਡੀ ਪਾਉਂਦਾ। ਆਓ ਫਿਰ ਘੱਦੀ ਸਹਿਣੇ ਵਾਲਾ ਸ਼ੇਰਾਂ ਜਿਹੀ ਝਪਟ ਮਾਰਦਾ, ਕਹਿੰਦੇ ਗੱਗੀ ਲੋਕੋ ਵਾਲਾ। ਉਸੇ ਤਰ੍ਹਾਂ ਗੱਭਰੂ ਨੇ ਧੱਕਾ ਦੇ ਕੇ ਬਾਹਰ ਕੱਢਿਆ ਘੱਦੀ ਸਹਿਣੇ ਵਾਲੇ ਨੇ। ਇਧਰੋਂ ਗੋਰਾ ਕਬੱਡੀ ਪਾਉਂਦਾ। ਮੱਖਣ ਬਰਾੜ ਜੀ ਮਲਕਿਆਂ ਵਾਲੇ ਕਹਿੰਦੇ ਨੇ, ਕਹਿੰਦਾ ਗੋਰਾ ਗੋਲੇ ਵਾਲੀ ਆ ਸਕੰਜਾ ਜਾਫ ਦਾ, ਕਾਪੀ ਉੱਤੇ ਵੇਖ ਲੋ ਨੰਬਰ ਸਾਫ ਦਾ। ਇੱਕ ਗੋਰਾ ਗੋਲੇਵਾਲ ਦੀ ਧਰਤੀ ਨੇ ਪੈਦਾ ਕੀਤਾ। ਔਰ ਫਿਰ ਲੱਕ ਫੜ ਜੱਫਾ ਮਾਰਿਆ ਵਜ਼ੀਰੇ ਦੀਨੇ ਵਾਲੇ ਨੇ, ਬੜੀਆਂ ਜੱਫਿਆਂ ਦੀਆਂ ਲਾਈਨਾਂ ਲਾਈ ਜਾਂਦਾ। ਔਰ ਫਿਰ ਬਿਲਕੁਲ ਹੰਦਿਆਂ ਦੇ ਨੇੜੇ ਆ ਕੇ 20 ਸਕਿੰਟਾਂ ਦਾ ਸਮਾਂ ਬੀਤੀ ਜਾਂਦਾ। ਉਧਰ ਜੱਟ ਦੀ ਜੂੜ ਲਾਇਆ ਹੋਇਆ ਤੇ ਖਿੱਚਲਾ ਬਟੋਲਿਆ ਤਿਆਰੀ ਵੇ ਸੱਜਣਾ ਦੇ ਪਿੰਡ ਜਾਣ ਦੀ। ਹਾਂਜੀ, ਅਗਲੀਆਂ ਟੀਮਾਂ ਚੀਮਾ ਜੋਧਪੁਰ, ਜਿਹੜੀ ਟੀਮ ਇਹਨਾਂ ਚੋਂ ਜੇਤੂ ਹੋਊ ਉਹ ਚੀਮਾ ਜੋਧਪੁਰ ਨਾਲ ਮੈਚ ਖੇਡੂ।
ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਬਾਕਸ ਤੋਂ ਥੋੜ੍ਹਾ ਪਿੱਛੇ ਹੋ ਕੇ ਬੈਠਣ, ਕਿਉਂਕਿ ਖਿਡਾਰੀ ਵੀਰਾਂ ਦਾ ਪਤਾ ਨਹੀਂ ਹੁੰਦਾ ਵੀ ਇਹਨਾਂ ਨੇ ਕਿੱਧਰ ਨੂੰ ਜ਼ੋਰ ਅਜ਼ਮਾ ਦੇਣਾ ਤੇ ਦੇਖਣ ਵਾਲੇ ਵੀ ਸੱਟ ਫੇਟ ਲੱਗਣ ਤੋਂ ਬਚਾ ਰਹੇ।
ਇਧਰੋਂ ਕੁਲਦੀਪ ਕਬੱਡੀ ਪਾਉਂਦਾ ਸਹਿਣੇ ਵੱਲੋਂ। ਕਾਲੀ ਪੱਟੀ ਦੇ ਵਿੱਚ ਚਿੱਟੀਆਂ ਨੇ ਧਾਰੀਆਂ, ਕਿਹਦੇ ਨਾਲ ਪੈਂਦੀਆਂ ਮਲਾਜੇਦਾਰੀਆਂ। ਇਧਰ ਫੌਜੀ ਹੱਥ ਜੋੜੀ ਕਰਦਾ ਸੀ ਕੁਲਦੀਪ ਸਹਿਣੇ ਵਾਲੇ। ਸਹਿਣੇ ਵਾਲੇ ਰੇਸ਼ਮ ਨੇ। ਆਓ ਫਿਰ ਹਲਕਾ ਜਿਹਾ ਅਟੈਕ ਕਰਿਆ, ਜਿਵੇਂ ਕਿ ਜੋਗੀ ਦੇਦਨੇ ਵਾਲੇ ਦਾ ਬੜਾ ਫਾਸਟ ਅਟੈਕ ਹੈ। ਆਓ ਫਿਰ ਕਾਲੀ ਪੱਟੀ ਦੇ ਵਿੱਚ ਕੁਲਦੀਪ ਕਬੱਡੀ ਪਾਉਂਦਾ। ਚੀਮਾ ਜੋਧਪੁਰ ਇਹਨਾਂ ਦੀ ਜੇਤੂ ਟੀਮ, ਚੀਮੇ ਜੋਧਪੁਰ ਦੀ ਟੀਮ ਨੂੰ ਕਾਲ ਕਰਦਾ ਕਿ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਵੱਲ ਵਧੇ। ਆਓ ਫਿਰ ਵਜ਼ੀਰੇ ਦੀਨੇ ਵਾਲੇ ਨੇ ਪੱਟ ਫੜ ਕੈਂਚੀ ਮਾਰੀ ਹੈ, ਹੰਦੇ ਬੜੀ ਦੂਰ ਨੇ ਤੇ ਪੁਆਇੰਟ ਵਜ਼ੀਰੇ ਦੀਨੇ ਵਾਲੇ ਨੇ ਆਪਣੀ ਟੀਮ ਦੇ ਲਈ ਇੱਕ ਅੰਕ ਦਾ ਹੋਰ ਵਾਧਾ ਕੀਤਾ। ਇਧਰੋਂ ਫਿਰ ਗੱਲ ਦੇ ਵਿੱਚ ਗਾਨੀ ਅੱਖਰੀ ਜਵਾਨੀ ਦੀ ਗੱਲ ਹੁੰਦੀ ਹੈ। ਆਓ ਫਿਰ ਟੁੱਟ ਕੇ ਪੈ ਗਿਆ, ਜਿਵੇਂ ਕਿ ਕਾਕਾ ਜਾਗਰ ਵਾਲਾ ਬੜਾ ਟੁੱਟ ਕੇ ਪੈਂਦਾ ਹੈ। ਉਹ ਕਹਿੰਦਾ ਜਿਵੇਂ ਕੱਢ ਕੇ ਬਗਾਨਾ ਪੁੱਤ ਮਾਰਿਆ, ਜਿਵੇਂ ਕੱਢਿਆ ਮੱਖਣ ਚੋਂ ਵਾਲ ਨੂੰ।
ਹਾਂਜੀ, ਕਬੱਡੀ ਓਪਨ ਦੇ ਮੈਚ ਬੋਲਦੇ ਭਗਤਾ ਭਾਈ ਕਾ ਵਰਸ ਢੱਲਾ ਮੌੜ ਏ, ਦੂਜਾ ਮੈਚ ਖਾਈ ਵਰਸ ਦੀਨਾ।
ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਬਾਹਰ ਤੋਂ ਕੋਈ ਵੀ ਹਲਾਸ਼ੇਰੀ ਖੇਡਣ ਵਾਲੇ ਜਵਾਨਾਂ ਨੂੰ ਨਾ ਦਿਓ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਰੋਜ਼ ਹੀ ਖੇਡਣਾ ਇਹਨਾਂ ਨੇ, ਤੇ ਬਾਕੀ ਰੈਫਰੀ ਦਾ ਫੈਸਲਾ ਅਟਲ ਮੰਨਿਆ ਜਾਂਦਾ।
ਆਓ ਫਿਰ ਕਹਿੰਦਾ, ਪੱਤੋ ਕੋਲੇ ਖਾਈ ਸੁਣੀ ਦੀ, ਖਾਈ ਕੋਲੇ ਦੀਨਾ, ਤੈਂ ਮਨ ਮੋਹਲਿਆ ਵੇ ਕਬੱਡੀ ਦਾ ਸਕੀਨਾ। ਉਹ ਫਿਰ ਖਾਈ ਕੋਲੇ ਦੀਨਾ ਸੁਣੀਦਾ। ਸੋ ਮੇਰੇ ਪੰਜਾਬੀ ਵੀਰੋ, ਤੁਹਾਨੂੰ ਦੱਸ ਦੇ ਮੈਚ ਦਾ ਰਿਜ਼ਲਟ, ਕਬੱਡੀ ਓਪਨ ਦੇ ਮੈਚ ਭਗਤਾ ਭਾਈ ਕਾ ਵਰਸ ਢੱਲਾ ਮੌੜੇ ਸਹਿਣਾ,
ਵਰਸਸ ਇਹਦੇ ਵਿੱਚੋਂ ਸਹਿਣਾ ਜੇਤੂ ਨੋਟ ਕਰ ਲਿਓ ਜੀ।